ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ, ਸਾਉਣ ਦੇ ਮਹੀਨੇ ਦੀ ਸ਼ਿਵਰਾਤਰੀ ਕੱਲ੍ਹ ਨੂੰ ਮਨਾਈ ਜਾ ਰਹੀ ਹੈ, ਜਿਸ ਦੇ ਸੰਬੰਧ ਵਿੱਚ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ, ਸਬ ਡਿਵੀਜ਼ਨਾਂ, ਹਲਕਿਆਂ ਵਿੱਚੋਂ ਸ਼ਿਵ ਭਗਤ ਕਾਵੜ ਲੈ ਕੇ ਆ ਰਹੇ ਨੇ। ਉਸੇ ਲੜੀ ਤਹਿਤ ਜੈ ਤ੍ਰਿਦੇਵ ਸੇਵਾ ਕਾਵੜ ਸੰਘ ਰਾਮਪੁਰਾ ਫੂਲ ਵੱਲੋਂ ਮੋਬਾਈਲ ਸੇਵਾ, ਚੱਲਦੀ ਫਿਰਦੀ ਕਾਵੜੀਆਂ ਲਈ ਮੋਬਾਈਲ ਸੇਵਾ ਪਿਛਲੇ ਕਈ ਸਾਲਾਂ ਤੋਂ ਸ਼ੁਰੂ ਕੀਤੀ ਗਈ ਹੈ, ਜੋ ਕਿ ਹੁਣ ਤਪਾ ਕੌਮੀ ਮਾਰਗ ਬਠਿੰਡਾ ਚੰਡੀਗੜ੍ਹ ਤੇ ਸਥਿਤ ਤਪਾ ਫਲਾਈ ਓਵਰ ਦੇ ਉੱਥੇ ਖੜੇ ਨੇ। ਉੱਥੇ ਕਾਵੜੀਏ ਵੀ ਆ ਰਹੇ ਨੇ, ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਕੋਈ ਲੋੜ ਹੈ ਉਹ ਮੁਹੱਈਆ ਕਰਵਾ ਰਹੇ ਨੇ। ਤੁਹਾਡੀ ਅਸੀਂ ਇਹਨਾਂ ਨਾਲ ਗੱਲ ਵੀ ਕਰਵਾਵਾਂਗੇ। ਇਹ ਇਹਨਾਂ ਦਾ ਹੋਰਡਿੰਗ ਹੈ, ਜੈ ਤ੍ਰਿਦੇਵ ਕਾਵੜ ਸੰਘ ਸੇਵਾ ਸੰਘ ਰਾਮਪੁਰਾ ਫੂਲ। अकाल मृत्यु से वो डरे जो काम करे चंडाल का, काल भी उसका क्या करे जो भक्त हो महाकाल का। ਇਧਰ ਸ਼ਿਵ ਦੇ ਭੋਲੇ ਬੈਠੇ ਨੇ।
ਬੋਲ ਸ਼ੰਕਰ ਭਗਵਾਨ ਕੀ ਜੈ, ਮਾਤਾ ਪਾਰਵਤੀ ਕੀ ਜੈ।
ਹੋਰ ਹੋਰ ਜੀ, ਕ- ਹਰਿਦੁਆਰ ਤੋਂ ਆ ਰਹੇ ਹੋ ਤੁਸੀਂ?
ਹਾਂਜੀ, ਹਰਿਦੁਆਰ ਤੋਂ ਕਾਵੜ ਲੈ ਕੇ ਆਏ ਜੀ।
ਅੱਛਾ,
ਬਠਿੰਡੇ ਜਾਣਾ ਜੀ, ਕੋਲਾ ਜੀ।
ਕੌਣ ਕਰੂ ਤੁਹਾਡੇ ਚੋਂ ਗੱਲ? ਗੱਲ ਕੌਣ ਕਰੂ? ਤੁਸੀਂ ਕਰੋਗੇ? ਬਹਿ ਜਾਓ, ਬਹਿ ਜਾਓ, ਸਾਰੇ ਹੀ ਬਹਿ ਜਾਓ। ਹਾਂਜੀ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਹੋ, ਕਦੋਂ ਗਏ ਸੀ, ਕਦੋਂ ਕੈਬ ਲਾ ਕੇ ਚੱਲੇ ਹੋ ਤੇ ਕਦੋਂ ਪਹੁੰਚੋਗੇ?
ਅਸੀਂ ਬਾਬਾ ਜੀ ਬਠਿੰਡੇ ਤੋਂ ਆਏ ਸਾਰੇ ਕਾਵੜੀਏ ਜੀ।
ਹਾਂਜੀ,
ਅਸੀਂ ਸ਼ੁੱਕਰਵਾਰ ਨੂੰ ਚੱਲੇ ਸੀ ਬਠਿੰਡੇ ਤੋਂ ਜੀ। ਸ਼ਨੀਵਾਰ ਨੂੰ ਅਸੀਂ ਹਰਿਦੁਆਰ ਪਹੁੰਚ ਗਏ ਬਾਬਾ ਜੀ। ਹਰਿਦੁਆਰ ਤੋਂ ਫਿਰ ਅਸੀਂ ਐਤਵਾਰ ਨੂੰ ਕਾਵੜ ਭਰੀ ਜੀ। ਉੱਥੋਂ ਐਤਵਾਰ ਤੋਂ ਰਵਾ- ਅਹ ਐਤਵਾਰ ਦੀ ਸ਼ਾਮ ਨੂੰ ਰਵਾਨਗੀ ਕੀਤੀ ਹਰਿਦੁਆਰ ਤੋਂ ਅਸੀਂ। ਤੇ ਹੁਣ ਬਾਬਾ ਜੀ ਅਸੀਂ ਬਠਿੰਡੇ ਜਾ ਕੇ ਗਣੇਸ਼ ਨਗਰ ਦੁਰਗਾ ਮੰਦਿਰ 'ਚ ਕਾਵੜ ਚੜਾਵਾਂਗੇ ਬਾਬਾ ਜੀ।
ਇਹ ਪੈਦਲ ਲੈ ਕੇ ਆਏ ਹੋ ਤੁਸੀਂ?
ਇਹ ਬਾਬਾ ਜੀ ਅਸੀਂ ਮੋਟਰਸਾਈਕਲ ਤੇ ਗਏ ਸੀਗੇ ਜੀ।
ਮੋਟਰ ਕਿੰਨੇ ਜਾਣੇ ਹੋ ਜੀ?
ਅਸੀਂ ਬਾਬਾ ਜੀ ਛੇ ਜਣੇ ਆ ਜੀ, ਤਿੰਨ ਮੋਟਰਸਾਈਕਲ ਸਾਡੇ ਕੋਲ।
ਤਿੰਨ ਮੋਟਰਸਾਈਕਲ ਹੈ। ਕੋਈ ਰਾਹ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ?
ਨਾ ਬਾਬਾ ਜੀ, ਕੋਈ ਰਾਹ 'ਚ ਸਾਨੂੰ ਦਿੱਕਤ ਨਹੀਂ ਹੋਈ, ਕੋਈ ਪਰੇਸ਼ਾਨੀ ਨਹੀਂ ਹੋਈ। ਭਗਤਾਂ ਨੇ ਜਗ੍ਹਾ ਜਗ੍ਹਾ ਤੇ ਸ਼ਿਵਰ ਲਾਏ ਹੋਏ ਆ ਤਾਂ ਕਿ ਕਿਸੇ ਨੂੰ ਪਰੇਸ਼ਾਨੀ ਨਾ ਆਵੇ
ਹੂੰ
ਦਿੱਕਤ ਆਉਂਦੀ ਹੈ,
ਕਾਵੜੀਏ ਨੂੰ।
ਤੇ ਪ੍ਰਸ਼ਾਸਨ ਵੱਲੋਂ ਪੂਰਾ ਸਾਥ ਮਿਲਿਆ?
ਦਿੱਕਤ ਆਉਂਦੀ ਹੈ ਸਿਰਫ ਪੰਜਾਬ 'ਚ ਵੜਦੇ ਆ ਉਦੋਂ
ਹਾਂ, ਪ੍ਰਸ਼ਾਸਨ ਵੱਲੋਂ ਪੂਰਾ ਸਾ- ਸਾਥ ਮਿਲਿਆ ਜੀ।
ਹੂੰ
ਕਿਸੇ ਵੀ ਕਾਵੜੇ ਕੋਈ ਦਿੱਕਤ ਨਹੀਂ ਆਈ ਬਾਬਾ ਜੀ।
ਉਦੋਂ ਦਿੱਕਤ ਵਾਲੀ ਆ।
ਹੂੰ ਠੀਕ ਹੈ। ਇਹ ਕਹਿੰਦੇ ਵੀ ਯਾਤਰਾ ਸਾਡੀ ਬਹੁਤ ਵਧੀਆ ਰਹੀ। ਅਸੀਂ ਛੇ ਜਾਣੇ ਆ ਜਥੇ 'ਚ, ਤਿੰਨ ਮੋਟਰਸਾਈਕਲ ਹੈ। ਬਠਿੰਡੇ ਜਾਣਾ ਇਹਨਾਂ ਨੇ ਗਣੇਸ਼ ਨਗਰ ਦੇ ਵਿੱਚ।
ਉੱਥੇ ਇਹਨਾਂ ਨੇ ਕਾਵੜ ਚੜਾਉਣੀ ਹੈ। ਕੱਲ੍ਹ ਨੂੰ ਤੁਹਾਨੂੰ ਪਤਾ ਹੀ ਹੈ ਵੀ ਸ਼ਿਵਰਾਤਰੀ ਹੈ। ਪੂਰੀ ਦੁਨੀਆ ਭਰ ਦੇ ਵਿੱਚ ਸ਼ਿਵਰਾਤਰੀ ਦਾ ਤਿਉਹਾਰ ਹੈ ਜੋ ਮਨਾਇਆ ਜਾਂਦਾ ਹੈ। ਖਾਸ ਕਰਕੇ ਸ਼ਿਵ ਦੇ ਕਾਵੜੀਆਂ ਦੀ ਸ਼ਿਵਰਾਤਰੀ ਹੁੰਦੀ ਹੈ ਇਹ। ਇਹ ਬੈਠੇ ਚਾਹ ਲੈ ਰਹੇ ਨੇ, ਖਾ ਪੀ ਰਹੇ ਨੇ, ਕਿਉਂਕਿ ਥਕਾਵਟ ਵੀ ਹੋ ਜਾਂਦੀ ਹੈ। ਹਾਂਜੀ ਭੋਲੇ, ਕੀ ਕਹਿਣਾ ਚਾਹੁੰਦੇ ਹੁਣ ਦੱਸੋ?
ਮੈਂ ਕਹਿਣਾ ਚਾਹੁੰਦਾ ਜੀ, ਸਾਨੂੰ ਬਾਹਰ ਪੁਲਿਸ ਪ੍ਰਸ਼ਾਸਨ ਕੰਨੀਓ ਪੂਰੀ ਸਹੂਲਤ ਮਿਲਦੀ ਹੈ।
ਉਹ ਵਾਹ, ਕਿਆ ਬਾਤ ਹੈ। ਅੱਛਾ,
ਜਦੋਂ ਪੰਜਾਬ 'ਚ ਵੜ ਜਾਂਦੇ ਸਾਨੂੰ ਕੋਈ ਸਹੂਲਤ ਨਹੀਂ ਮਿਲਦੀ ਤੇ ਸਾਨੂੰ ਤਾਂ ਨਹੀਂ ਪਤਾ ਹੁੰਦਾ ਕਿਹੜਾ ਟਰੱਕ ਵਾਲਾ ਮਾਰ ਜੇ, ਕਿਹੜਾ ਗ- ਗੱਡੀ ਵਾਲਾ ਮੋਟਰਸਾਈਕਲ ਮਾਰ ਜੇ, ਕਿਹੜਾ ਕੁਛ ਮਾਰ ਜੇ। ਪੰਜਾਬ 'ਚ ਇੰਨੀ ਸਾਨੂੰ ਸਹੂਲਤ ਨਹੀਂ ਮਿਲ ਰਹੀ।
ਇਹ ਚਲੋ ਠੀਕ ਹੈ, ਤੁਹਾਡੀ ਗੱਲ ਵੀ ਸਹੀ ਹੈ।
ਸਾਡੀ ਆਹੀ ਅਰਜ਼ ਭੋਲੇਨਾਥ ਮੂਹਰੇ, ਜਿੰਨੇ ਪੰਜਾਬ ਦੀ ਸਰਕਾਰ ਹੈ, ਸਾਡੇ ਮਾੜਾ ਮੋਟਾ ਨਿਗਾਹ ਮਾਰੇ,
ਸਹਿਯੋਗ ਦੇਣ।
ਇਹ ਪਤਾ ਕੀ ਹੈ, ਤੁਸੀਂ ਥਾਂ ਥਾਂ ਤੇ ਤੁਸੀਂ ਲਿਖਿਆ ਪੜ੍ਹਦੇ ਹੋ, ਹੋਰਡਿੰਗ ਲੱਗਦੇ ਹੈ, ਬੱਸ 'ਚ ਚੜ੍ਹਦੇ ਹੈ, ਤਾਂ ਉਹ 'ਚ ਇੱਕੋ ਹੀ ਗੱਲ ਲਿਖੀ ਉਹਦੇ, ਸਵਾਰੀ ਆਪਦੇ ਸਮਾਨ ਦੀ ਖੁਦ ਜ਼ਿੰਮੇਵਾਰ ਹੈ।
ਸਹਾਇਤਾ ਦੇਣ ਸਾਨੂੰ। ਹਾਂ ਜੀ। ਹੁਣ ਹੁਣ ਯੂਪੀ 'ਚ ਆਈ ਜੋਗੀ ਸਾਹਿਬ ਨੇ।
ਠੀਕ ਹੈ, ਭੋਲੇ ਦੀ ਕਿਰਪਾ ਹੈ, ਸੱਚੇ ਮਨ ਨਾਲ ਚੱਲਾਂਗੇ, ਆਪ ਦੀ ਰਫ਼ਤਾਰ ਨਾਲ ਚੱਲਾਂਗੇ ਤਾਂ ਬਿਲਕੁਲ ਕੋਈ ਕਿਸੇ ਦਾ ਬਾਲ ਬਾਂਕਾ ਨਹੀਂ ਕਰ ਸਕਦਾ। ਪਰ ਭੋਲੇ ਦੀ ਕਿਰਪਾ ਜ਼ਰੂਰੀ ਚਾਹੀਦੀ ਹੈ, ਜੇ ਉਹਦੀ ਕਿਰਪਾ ਤਾਂ ਸਾਰਾ ਕੁਝ ਸਹੀ ਹੈ। ਹੁਣ ਤੁਸੀਂ ਸ਼ਾਮ ਨੂੰ ਪਹੁੰਚੋਗੇ ਬਠਿੰਡੇ ਫਿਰ ਅੱਜ?
ਹਾਂਜੀ, ਬਠਿੰਡੇ ਵਾਲੇ ਇਹ ਆਈ।
ਹਾਂਜੀ ਬਾਬਾ ਜੀ, ਅਸੀਂ ਸ਼ਾਮ ਨੂੰ ਚਾਰ ਵਜੇ, ਚਾਰ ਸਾਢੇ ਚਾਰ ਪਹੁੰਚ ਜਾਂਗੇ, ਪੰਜ ਵਜੇ।
ਠੀਕ ਹੈ ਜੀ। ਚਲੋ ਅਸੀਂ ਵੀ ਪੰਜਾਬ ਪੁਲਿਸ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਦੋਂ ਵੀ ਸ਼ਿਵਰਾਤਰੀ ਦਾ ਦਿਹਾੜਾ ਹੁੰਦਾ ਹੈ ਤਾਂ ਸ਼ਿਵ ਦੇ ਕਾਵੜੀਆਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ, ਤਾਂ ਜੋ ਇਹਨਾਂ ਨੂੰ ਕੋਈ ਮੁਸ਼ਕਲ ਨਾ ਪੇਸ਼ ਆਵੇ। ਹਾਂਜੀ, ਕੀ ਹਾਲ ਚਾਲ ਹੈ ਤੁਹਾਡਾ? ਠੀਕ ਹੈ।
ਜੈ ਭੋਲੇ ਦੀ ਜੀ।
ਹਾਂਜੀ, ਇੱਧਰ ਨੂੰ ਆਏ ਥੋੜ੍ਹੇ ਜਿਹੇ, ਬੋਲੋਗੇ ਕੁਛ? ਬੋਲੋ, ਆ ਜਾ ਇੱਧਰ, ਆ ਜਾ ਇੱਧਰ। ਹਾਂਜੀ,
ਜੈ ਭੋਲੇ ਦੀ। ਅਸੀਂ ਤ੍ਰਿਦੇਵ ਕਾਵੜ ਸੰਘ ਰਾਮਪੁਰਾ ਫੂਲ ਤੋਂ ਹੀ ਮੋਬਾਈਲ ਸੇਵਾ ਲਾ ਰਹੇ ਹਾਂ ਜੀ ਤੇ ਸਾਨੂੰ ਕਾਵੜੀਆਂ ਤੋਂ ਵੀ ਦਰਸ਼ਨ ਕਰਦੇ ਆਂਗੇ।
ਭੋਲੇ ਦੇ ਕਾਵੜੀਏ ਪੈਦਲ ਕਾਵੜ ਲੈ ਕੇ ਜਾ ਰਹੇ ਨੇ, ਮੋਟਰਸਾਈਕਲਾਂ ਤੇ ਤੁਹਾਨੂੰ ਦਿਖਾ ਰਹੇ ਹੈ।
ਜੈ ਭੋਲੇ ਦੀ।
ਭੋਲੇ ਦੇ ਕਾਵੜੀਏ ਪੈਦਲ ਵੀ ਆ ਰਹੇ ਨੇ ਤੇ ਮੋਟਰਸਾਈਕਲਾਂ ਤੇ ਵੀ ਆ ਤੁਹਾਨੂੰ ਦਿਖਾ ਰਹੇ ਆ। ਬਠਿੰਡਾ ਚੰਡੀਗੜ੍ਹ ਮੇਨ ਹਾਈਵੇ ਦਾ ਇਹ ਵਿਊ ਹੈ। ਮੋਟਰਸਾਈਕਲਾਂ ਵਾਲੇ, ਭੋਲੇ ਦਾ ਝੰਡਾ ਲੱਗਿਆ ਹੋਇਆ ਹੈ। ਆ ਤੁਹਾਨੂੰ ਦਿਖਾ ਰਹੇ ਆ ਭੋਲੇ ਦੇ ਭਗਤ ਹਰ ਹਰ ਮਹਾਦੇਵ ਕਰਦੇ ਹੋਏ ਇਹ ਪੈਦਲ ਜਾ ਰਹੇ ਨੇ ਭੋਲੇ ਦੇ। ਭੋਲੇਨਾਥ ਇਹਨਾਂ ਤੇ ਕਿਰਪਾ ਬਣਾਈ ਰੱਖੇ, ਜੋ ਵੀ ਇਹਨਾਂ ਦੀਆਂ ਮਨੋਕਾਮਨਾ ਹੈ, ਇਹਨਾਂ ਦੀਆਂ ਸਾਰੀਆਂ ਮਨੋਕਾਮਨਾ ਭੋਲੇਨਾਥ ਪੂਰੀ ਕਰੇ। ਸ਼ਿਵਰਾਤਰੀ ਦਾ ਦਿਹਾੜਾ ਪੂਰੇ ਪੰਜਾਬ ਲਈ, ਦੇਸ਼ ਵਾਸੀਆਂ ਲਈ ਖੁਸ਼ੀਆਂ ਦੇ ਖੇੜੇ ਲੈ ਕੇ ਆਵੇ। ਹਾਂਜੀ,
ਬਹੁਤ ਬਹੁਤ ਵਧਾਈਆਂ ਜੀ ਮਹਾਸ਼ਿਵਰਾਤਰੀ ਦੀਆਂ ਸਾਡੇ ਗਰੁੱਪ ਕੰਨੀਓ, ਤ੍ਰਿਦੇਵ ਕਾਵੜ ਸੰਘ ਰਾਮਪੁਰਾ ਫੂਲ। ਜੈ ਗੁਰਦੇਵ।
ਇਹ ਕਿੰਨਾ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜੀ ਇਹ ਕੰਮ ਕਰਦਿਆਂ ਨੂੰ?
ਸਾਨੂੰ ਪੰਜ ਛੇ ਸਾਲ ਹੋ ਗਏ ਲਾਉਂਦਿਆਂ ਨੂੰ ਤੇ ਦੋ ਸਾਲ ਹੋ ਗਏ ਸ਼ਿ- ਆਹ ਮੋਬਾਈਲ ਸ਼ਿਵਰ ਲਾਉਂਦਿਆਂ ਨੂੰ।
ਅੱਛਾ, ਮੋਬਾਈਲ ਸ਼ਿਵਰ ਹੈ।
ਹਾਂਜੀ, ਇਹ ਜੀ ਆਪਣੇ ਰਾਮਪੁਰਾ ਫੂਲ ਤੋਂ ਲੈ ਕੇ ਚੰਨੋ ਤੱਕ ਹੀ।
ਮੋਬਾਈਲ ਸ਼ਿਵਰ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਚੱਲਦੀ ਹੈ? ਅੱਛਾ, ਇੱਧਰ ਚੰਨੋ ਤੱਕ ਤੇ ਇੱਧਰ?
ਹਾਂ, ਚੰਨੋ ਤੱਕ। ਬਸ ਇੱਧਰ ਨਹੀਂ ਜਾ ਰਹੀ, ਰਾਮਪੁਰੇ ਤੋਂ
ਅੱਛਾ, ਰਾਮਪੁਰੇ ਤੋਂ ਇੱਧਰ ਹੀ ਹੈ ਇੱਧਰ।
ਰਾਮਪੁਰਾ ਫੂਲ ਤੋਂ ਚੰਨੋ ਤੱਕ ਜਾਂ ਬ- ਕਿ ਬਾ ਭੋਲੇ ਬਾਬੇ ਕਿਰਪਾ ਪਟਿਆਲੇ ਤੱਕ, ਮਹਾਦੇਵ ਜਿੱਥੇ ਤੱਕ ਲੈ ਕੇ ਜਾਊਗਾ ਜੀ,
ਚੰਨੋ ਤੱਕ ਹੀ। ਬਾਕੀ ਮਹਾਦੇਵ ਜਿੱਥੋਂ ਤੱਕ।
ਠੀਕ ਹੈ। ਵੀ ਕਈ ਵਾਰੀ ਕਿਸੇ ਕੋਈ ਕਾਵੜੀ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਕੋਈ ਹੋਰ ਹੈ, ਤੁਹਾਡੀ
ਜ਼ਰੂਰ ਜਾਵਾਂਗੇ। ਹਾਂਜੀ।
ਉਹਦੀ
ਮੋਬਾਈਲ ਯਾਤਰਾ ਹੈ ਜਿਹੜੀ ਇਹ ਮੁਹਿੰਮ
ਹਾਂਜੀ,
ਹਾਂਜੀ, ਮੋਬਾਈਲ ਸੀਵਰ ਅਸੀਂ ਉਹਨਾਂ ਵਾਸਤੇ ਹਾਜ਼ਰ ਹਾਂ ਜੀ।
ਹੈ, ਇਹ ਲਗਾਤਾਰ ਚੱਲ ਰਹੀ ਹੈ। ਚਲੋ ਵਧੀਆ, ਚੰਗੀ ਗੱਲ ਹੈ।
ਸਾਡੇ ਬੈਨਰਾਂ ਤੇ ਨੰਬਰ ਲਿਖੇ ਹੁੰਦੇ ਆ ਜੀ। ਜੇ ਕੋਈ ਕਾਵੜੀਆ ਕੋਈ ਦੁੱਖ ਤਕਲੀਫ 'ਚ ਹੈਗਾ, ਸਾਨੂੰ ਫੋਨ ਫੋਨ ਕਰਦਾ ਤਾਂ ਅਸੀਂ ਜ਼ਰੂਰ ਉੱਥੇ ਪਹੁੰਚਦੇ ਆ ਜੀ, ਉਹਨਾਂ ਦੀ ਸੇਵਾ ਕਰਦੇ ਆ ਤੇ ਉਹਨਾਂ ਨੂੰ ਕੋਈ ਬਸ ਦੁੱਖ ਪਰੇਸ਼ਾਨੀ ਨਹੀਂ ਆਉਣ ਦਿੰਦੇ ਜੀ।
ਠੀਕ ਹੈ, ਠੀਕ ਹੈ।
ਬਸ ਜੈ ਜੈ ਬੋਲ।
ਚਲੋ ਬਹੁਤ ਵਧੀਆ ਤੁਹਾਡੀ ਸੇਵਾ ਹੈ ਇਹ।
ਭੋਲੇਨਾਥ ਸਭ ਤੇ
ਸਭ ਤੇ ਮਿਹਰ
ਭੋਲੇਨਾਥ ਸਭ
ਕਿਰਪਾ।
ਬਣਾਈ ਰੱਖੇ।
ਤੇ ਮਿਹਰ ਬਣਾਈ ਰੱਖੇ। ਆ ਤੁਹਾਨੂੰ ਦਿਖਾ ਰਹੇ ਆ ਮੋਟਰਸਾਈਕਲਾਂ ਤੇ ਭੋਲੇ ਦੇ ਝੰਡੇ ਲਹਿਰਾ ਰਹੇ ਨੇ। ਤਾਂ ਤੁਸੀਂ ਵੀ ਵਧੀਆ ਵਧੀਆ ਕਮੈਂਟ ਲਿਖੋ, ਕਮੈਂਟਾਂ ਦੇ ਵਿੱਚ ਹਰ ਹਰ ਮਹਾਦੇਵ ਲਿਖੋ ਤਾਂ ਜੋ ਭੋਲੇਨਾਥ ਜੀ ਤੁਹਾਡੀ ਹਰ ਮਨੋਕਾਮਨਾ ਪੂਰਨ ਕਰ ਸਕਣ। ਤੁਹਾਨੂੰ ਮੈਂ ਦਿਖਾ ਰਿਹਾ ਕੌਮੀ ਮਾਰਗ ਬਠਿੰਡਾ ਚੰਡੀਗੜ੍ਹ। ਮੇਰੇ ਖੱਬੇ ਹੱਥ ਬਠਿੰਡਾ ਤੇ ਮੇਰੇ ਇੱਧਰ ਸੱਜੇ ਹੱਥ ਬਰਨਾਲਾ ਹੈ। ਇਹ ਕੌਮੀ ਮਾਰਗ ਬਠਿੰਡਾ ਚੰਡੀਗੜ੍ਹ ਐਨ ਐਚ ਸੱਤ ਹੈ। ਕੱਲ੍ਹ ਨੂੰ ਸ਼ਿਵਰਾਤਰੀ ਦਾ ਸ਼ੁਭ ਦਿਹਾੜਾ ਹੈ। ਭੋਲੇਨਾਥ ਜੀ ਭਗਤਾਂ ਤੇ ਮਿਹਰ ਭਰਿਆ ਹੱਥ ਰੱਖਣ। ਤਾਂ ਪੈਦਲ ਕਾਵੜ ਲੈ ਕੇ ਭੋਲੇ ਦੇ ਭਗਤ ਆ ਰਹੇ ਨੇ। ਭੋਲੇਨਾਥ ਇਹਨਾਂ ਦੀਆਂ ਹਰ ਮਨੋਕਾਮਨਾ ਪੂਰਨ ਕਰੇ। ਤੁਹਾਨੂੰ ਦਿਖਾ ਰਹੇ ਹਾਂ ਭੋਲੇ ਦੇ ਭਗਤ ਪੈਦਲ ਕਾਵੜ ਲੈ ਕੇ ਆ ਰਹੇ ਨੇ।
ਹੌਲੀ ਚਲਾਇਆ ਕਰੋ ਜੀ, ਹੌਲੀ ਚਲਾਇਆ ਕਰੋ।
ਹਰ ਹਰ ਭੋਲੇ। ਕਿਹੜੀ ਜਗ੍ਹਾ ਤੋਂ ਜਾ ਆਏ ਹੋ? ਰਾਮਪੁਰਾ ਜਾਣਾ ਹੈ?
ਜੈ ਭੋਲੇ ਬਾਬਾ।
ਅੱਛਾ, ਭੋਲੇ ਦੀ ਕਾਵੜ ਲੈ ਕੇ ਜਾ ਰਹੇ ਨੇ। ਪੈਰਾਂ ਦੇ ਵਿੱਚ ਘੁੰਗਰੂ,
ਨੰਗੇ ਪੈਰ।
ਨੰਗੇ ਪੈਰ ਹੈ ਭੋਲੇ ਦੇ ਭਗਤਾਂ ਦੇ। ਭੋਲੇਨਾਥ ਇਹਨਾਂ ਤੇ ਕਿਰਪਾ ਬਣਾਈ ਰੱਖੇ। ਛੋਟੀ ਉਮਰ ਦੇ ਨੌਜਵਾਨ ਜੋ ਕਿ ਹਰਿਦੁਆਰ ਤੋਂ ਕਾਵੜ ਲੈ ਕੇ ਆ ਰਹੇ ਨੇ ਪੈਦਲ, ਬੜੀ ਹਿੰਮਤ ਭੋਲੇ ਦੀ। ਜੈ ਜੈ ਭੋਲੇ। ਕਿਹੜੀ ਜਗ੍ਹਾ ਜਾਣਾ ਹੈ? ਰਾਮਪੁਰਾ ਫੂਲ। ਕਿਵੇਂ ਰਿਹਾ ਸਫ਼ਰ? ਬਹੁਤ ਵਧੀਆ ਰਿਹਾ। ਕੋਈ ਰਾਹ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ? ਠੀਕ ਹੈ। ਅੱਛਾ, ਹੁਣ ਤੁਸੀਂ ਕਿੱਥੇ ਰੁਕੇ ਸੀ ਪਿੱਛੇ? ਥੋੜ੍ਹਾ ਇੱਧਰ ਹੋ ਜਾਓ। ਸ਼ੀਵਰ 'ਚ। ਅੱਛਾ, ਹੁਣ ਫਿਰ ਸਿੱਧਾ ਰਾਮਪੁਰੇ ਜਾਓਗੇ, ਪਹੁੰਚ ਜਾਓਗੇ ਸ਼ਾਮ ਨੂੰ? ਠੀਕ ਹੈ। ਆ ਤੁਹਾਨੂੰ ਦਿਖਾ ਰਹੇ ਆ।
ਬਾਬਾ ਜੈ ਭੋਲੇ ਦੀ ਬਾਬਾ।
ਜੈ ਭੋਲੇ ਦੀ, ਜੈ ਭੋਲੇ ਦੀ, ਤਾਂ ਜੋ ਕੋਈ ਕਿਸੇ ਨੂੰ ਪਰੇਸ਼ਾਨੀ ਨਾ ਆਵੇ। ਇਹ ਤਿਆਰੀ ਖਿੱਚ ਲਈ ਇਹਨਾਂ ਨੇ ਬਠਿੰਡਾ ਜਾਣ ਦੀ।
ਬੋਲ ਸ਼ੰਕਰ ਭਗਵਾਨ ਕੀ ਜੈ, ਕੀ ਜੈ,
ਦੁਰਗੇ ਮਈਆ ਕੀ।
ਦੇਵੋਂ ਕੇ ਦੇਵ ਕੀ
ਬਠਿੰਡਾ ਵਿਖੇ ਕੱਲ੍ਹ ਨੂੰ ਇਹਨਾਂ ਨੇ ਕਾਵੜ ਚੜਾਉਣੀ ਹੈ। ਭੋਲੇਨਾਥ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ, ਜੋ ਇਹਨਾਂ ਦੀਆਂ ਮਨੋਕਾਮਨਾ ਹੈ ਭੋਲੇਨਾਥ ਇਹਨਾਂ ਦੀਆਂ ਮਨੋਕਾਮਨਾ ਪੂਰਨ ਕਰੇ। ਜੈ ਭੋਲੇ ਦੀ।
ਜੈ ਭੋਲੇ ਦੀ।
ਤੁਹਾਡੀ ਯਾਤਰਾ ਮੈਂ ਮੰਗਲ ਹੋ, ਜੋ ਤੁਹਾਡੀ ਮਨੋਕਾਮਨਾ ਭੋਲੇ ਹਰ ਹਾਲ ਦੇ ਵਿੱਚ ਪੂਰਨ ਕਰਨ। ਜੈ ਭੋਲੇ ਦੀ। ਮੈਂ YouTube ਤੇ ਜੀ, ਮੇਰਾ ਤੁਸੀਂ ਨੰਬਰ ਮਾੜਾ ਜਿਹਾ ਵੀ ਲਿੰਕ ਮਾਰ ਦਿਓ, ਮੈਂ ਤੁਹਾਨੂੰ ਲਿੰਕ ਭੇਜ ਦੂੰ। ਹਾਂ, YouTube ਤੇ ਹੈ, ਜਾਂ ਤੁਸੀਂ VIJAY TAPA TODAY, VIJAY TAPA TODAY ਉਹ ਕਰ ਲਿਓ, ਸਰਚ ਮਾਰ ਲਿਓ। ਠੀਕ ਹੈ ਜੀ। ਜੈ ਭੋਲੇ ਦੀ।
ਠੀਕ ਹੈ, ਮਾਤਾ ਦੇਖਿਆ ਮੈਂ ਉਹ ਨਹੀਂ।